ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰਾ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ ਚੋਗਣ ਜੀ ਬਰਕਤਾਂ। ਤੇ ਲੋ ਜੀ, ਚੱਲ ਰਿਹਾ ਘਰ ਦੇ ਕੰਮ, ਤਿਉਹਾਰ ਆ ਰਿਹਾ ਜੀ ਲੋਹੜੀ ਦਾ, ਅੱਜ ਤਿਉਹਾਰ ਆ ਤੁਹਾਨੂੰ ਪਤਾ ਚਲੋ, ਤੇ ਖੁਸ਼ੀਆਂ ਚੱਲ ਰਹੀਆਂ ਜੀ। ਤੇ ਸਹੁਰਿਆਂ ਕੰਨੀ ਤੇ ਵੀ ਜੀ ਅੱਜ ਆਉਣਾ ਹੈ ਸਹੁਰਾ ਪਰਿਵਾਰ ਨੇ, ਤੇ ਘਰ ਦੇ ਵਿੱਚ ਸਾਰੇ ਖੁਸ਼ ਆ ਜੀ। ਜਦੋਂ ਕਿਸੇ ਰਿਸ਼ਤੇਦਾਰ ਨੇ ਆਉਣਾ ਹੋਵੇ ਜਾਂ ਕਿਸੇ ਨੇ ਆਉਣਾ ਹੋਵੇ, ਅਸੀਂ ਖੁਸ਼ ਤਾਂ ਹੋਏ ਜਾਂਦੇ ਜੀ। ਉਹ ਕਾਹਤੇ? ਕਿਉਂਕਿ ਜਦੋਂ ਅਸੀਂ ਕਿਤੇ ਜਾਂਦੇ ਤਾਂ ਉਹ ਖੁਸ਼ ਹੋ ਜਾਂਦੇ। ਇੱਕਣਾ ਹੀ ਬਾਬਾ ਖੁਸ਼ ਰੱਖੇ ਸਾਰਿਆਂ ਨੂੰ। ਚਲੋ ਬਾਕੀ ਬੱਚੇ ਵੀ ਖੇਲ ਰਹੇ ਆ, ਘਰ ਦੇ ਵੀ ਲੱਗੇ ਹੋਏ ਕੰਮ, ਆਉਣ ਦੀ ਖੁਸ਼ੀ ਦੇ ਵਿੱਚ ਸਾਫ਼ ਸਫਾਈ ਕੁਛ ਨਾ ਕੁਛ। ਚਲੋ ਸਾਫ਼ ਸਫਾਈ ਤਾਂ ਡੇਲੀ ਹੁੰਦੀ ਰਹਿੰਦੀ ਹੈ, ਇਹ ਤਾਂ ਤੁਹਾਨੂੰ ਪਤਾ ਰੂਟੀਨ ਵਰਕ ਕੰਮ ਹੈ। ਅਤੇ ਬਾਕੀ ਦਿਖਾਉਂਦਾ ਜੀ ਤੁਹਾਨੂੰ ਬੱਚੇ, ਅਤੇ ਸਹੁਰਾ ਪਰਿਵਾਰ ਨੇ ਪਹੁੰਚ ਜਾਣਾ, ਉਹਦੇ ਨਾਲ ਵੀ ਮਿਲਾਉਂਦਾ, ਅਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲਓ ਬਾਈ, ਮੌਸਮ ਜਿਹੜਾ ਹੋਇਆ ਠੰਡਾ, ਅਤੇ ਇੱਧਰ ਇਹਨਾਂ ਨੂੰ ਮੈਨੂੰ ਲੱਗਦੀ ਵੀ ਠੰਡ ਲੱਗਦੀ ਨਹੀਂ, ਠੰਡ ਲੱਗਣੀ ਵੀ ਕਿ ਇਹਨਾਂ ਨੂੰ। ਆਹ ਦੇਖ ਲਓ, ਲੈ ਐਂ ਰਫਲਾਂ ਨਾਲ ਕੰਮ ਚੱਲਦਾ। ਲੈ ਫੌਜੀਆਂ ਵਾਲੀ ਬਾਈ ਘਰ 'ਚ ਜਵਾਨ ਆ ਜਿਹੜੇ ਆਪਣੇ। ਚਲੋ ਇਹਨਾਂ ਕੋਲ ਨੂੰ ਜਾ ਕੇ ਇਹਨਾਂ ਨੂੰ ਪੁੱਛਦੇ ਵੀ ਆ। ਲੈ ਵੀ ਜਸ਼ਨ ਮਿਲ ਪਹਿਲਾਂ ਇੱਧਰ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ
ਸਤਿ ਸ਼੍ਰੀ ਅਕਾਲ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ, ਦੱਸੋ ਕਿਆ ਕਰਦੇ? ਓਏ ਅੱਖ 'ਚ ਨਾ ਮਾਰ ਲਿਓ, ਕਿਆ ਕਰਦੇ ਆ ਬਈ?
ਬੰਦੂਕਾਂ ਨਾਲ ਖੇਡਦੇ।
ਬੰਦੂਕਾਂ ਨਾਲ ਖੇਲਦੇ। ਹਾਂ, ਤੇ ਉਧਰ ਉਹ ਬਾਈ ਬੜਾ ਬੰਦਾ ਉਹ ਉਧਰ ਸਫਾਈ ਲੱਗਿਆ ਵਾ ਕਰਨ, ਤੇ ਇਹ ਲੱਗੇ ਵੇ ਆ ਗਾਹ ਪਾਉਣ, ਦੇਖ ਲਓ ਹੈਂ ਆ ਦੇ। ਚਲੋ ਪਰ ਇਹਨਾਂ ਨੂੰ ਬਾਈ ਕਿਹਾ ਨਹੀਂ ਜਾਂਦਾ ਵੀ ਗਾਹ ਪਾਉਂਦੇ ਆ, ਕਿਉਂਕਿ ਇਹ ਆ ਬੱਚੇ। ਸਾਡੀ ਇਹ ਸੋਚ ਆ ਵੀ ਬੱਚੇ ਜੋ ਕੁਛ ਮਰਜ਼ੀ ਕਰੀ ਜਾਵੇ, ਇਹਨਾਂ ਨੂੰ ਨਹੀਂ ਕੁਛ ਵੀ ਕਹਿਣਾ। ਤੇ ਆਹ ਤਰਪਾਲ ਦੇਖ ਲਓ ਹੁਣ ਵੀਰੋ, ਤਰਪਾਲ ਪਾਉਣ ਦਾ ਮਕਸਦ ਵੀ ਲੱਗਦਾ ਤੁਹਾਨੂੰ ਵੀ ਗੱਡੀ ਸੇਫ ਹੈ ਇਹਨਾਂ ਬੱਚਿਆਂ ਕੋਲ, ਵੀ ਜਿੱਕਣਾ ਡੰਡੇ ਲਈ ਫਿਰਦੇ ਆ, ਪਰ ਮੂੰਹ ਤਾਂ ਸਿੱਧਾ ਹੀ ਵੱਜਦਾ ਵਿੱਚ ਗੱਡੀ ਦੇ ਆ ਕੇ। ਤੇ ਬਾਕੀ ਇੱਧਰ ਦੇਖੀ ਠੰਡ ਦੇ ਵਿੱਚੇ ਲੱਗੀ ਪਈ ਆ ਕਿਤੇ ਉਹੀ।
ਹਾਂਜੀ, ਸਫਾਈ ਚੱਲ ਰਹੀ ਹੈ ਜੀ।
ਅੱਛਾ,
ਲੋਹੜੀ ਦਾ ਤਿਉਹਾਰ ਆ ਗਿਆ ਜੀ, ਵਿੱਚ ਮੰਮੀ ਰਾਂ ਨੇ ਵੀ ਆਉਣਾ ਅੱਜ, ਤਾਂ ਕਰਕੇ ਜੀ।
ਅੱਛਾ, ਸਫਾਈ ਚੱਲਦੀ ਹੈ, ਜਾਣੀ ਦੀਵਾਲੀ ਵਾਂਗੂ ਲੋਹੜੀ ਦੀ ਵੀ ਫਿਰ ਸਫਾਈ ਚੱਲਦੀ ਹੈ।
ਹਾਂਜੀ। ਹਾਂਜੀ ਹਾਂਜੀ, ਸਾਲ ਬਾਅਦ ਤਿਉਹਾਰ ਆਉਂਦਾ ਹੈ ਜੀ।
ਠੀਕ ਹੈ, ਠੀਕ ਠੀਕ ਆ। ਐਂ ਤਾਂ ਬਾਈ ਤਾਂ ਪਰਸੋਂ ਵੀ ਅੰਦਰ ਲਾਤਾ ਸਾਰੀ ਦਿਹਾੜੀ।
ਹਾਂਜੀ, ਪਰਸੋਂ ਕੱਲ੍ਹ ਟਾਈਲਾਂ ਕਰੀਆਂ ਜੀ, ਪਰਸੋਂ ਸਾਫ਼।
ਠੀਕ ਆ।
ਬਾਹਰ ਵਾਲਾ ਰਹਿ ਗਿਆ ਤਾਂ ਥੋੜਾ, ਠੰਡ ਜ਼ਿਆਦਾ ਹੋ ਗਈ ਸੀ ਫਿਰ।
ਹੈਂ ਹਾਂ,
ਜਾਣੀ ਅੰਦਰ ਕੰਪਲੀਟ ਹੋ ਗਿਆ ਤਾਂ ਬਾਹਰ ਹੀ ਰਹਿ ਗਿਆ ਤਾਂ ਥੋੜਾ ਜਿਹਾ।
ਬਸ ਬਾਹਰ ਵੀ ਸਾਫ਼ ਹੋ ਗਿਆ।
ਬਾਹਰ ਬਸ ਹੋ ਗਿਆ ਜੀ। ਐ ਕਰਦੇ ਤਾਂ ਰੋਜ਼ ਨਿਆਣੇ ਲਈ ਜਾਂਦੇ ਸ਼ੀਸ਼ਿਆਂ ਨੂੰ ਗੰਦੇ ਗੰਦੇ ਹੱਥ ਗਿੱਲੇ ਕਰਕੇ ਹਟਾ ਹੁੰਦੇ ਜੀ।
ਚੱਲ ਕੋਈ ਨਹੀਂ, ਚਲੋ ਜੇ ਨਿਆਣੇ ਆ ਤਾਂ ਨਿਆਣਿਆਂ ਨਾਲੇ ਖੁਸ਼ੀਆਂ ਲੈ ਬਾਈ, ਠੀਕ ਨੀ?
ਹਾਂਜੀ। ਹਾਂਜੀ।
ਨਿਆਣਿਆਂ ਨਾਲੇ ਦੇਖੋ ਚਾਅ ਇਹ ਹੈ, ਜੇ ਘਰ ਦੇ ਵਿੱਚ ਖੇਲਦੇ ਤਾਂ ਜੀ ਸਾਰਿਆਂ ਦੇ ਹੈਂ।
ਠੀਕ ਆ ਜੀ, ਹਾਂਜੀ। ਨਹੀਂ ਤਾਂ ਸਕੂਲ ਨੂੰ ਚਲੇ ਜਾਂਦੇ, ਸੁੰਨਾ ਹੋ ਜਾਂਦਾ ਘਰ। ਥੋੜਾ ਐ ਮਨ ਜਿਹਾ ਲੱਗਿਆ ਰਹਿੰਦਾ, ਪਤਾ ਨਹੀਂ ਲੱਗਦਾ ਕਦ ਦਿਨ ਲੰਘ ਜਾਂਦਾ ਹੈ ਜੀ।
ਹਾਂ। ਹਾਂ, ਨਿਆਣਿਆਂ ਨਾਲ ਆ ਬਾਈ, ਇੱਕਣਾ ਹੀ ਨਿਆਣੇ ਖੁਸ਼ ਰਹੇ, ਸਾਡੇ ਸਾਰਿਆਂ ਦੇ ਨਿਆਣੇ ਖੁਸ਼ ਰਹੇ ਇੱਕਣਾ ਹੀ, ਹਨਾ।
ਹਾਂਜੀ ਹਾਂਜੀ।
ਤੇ
ਮੰਮੀ ਨਾਲ ਕੱਲ ਲੱਗੇ ਤੇ ਆਉਣ, ਫਿਰ ਮੈਂ ਰੋਕ ਤੇ ਜੀ, ਕੱਲ ਆਪਾਂ ਦੀਦੀ ਕੋਲ ਗਏ ਤੇ ਮੈਂ ਚੱਲ ਵੀ ਕੱਲ ਨੂੰ ਆ ਜਿਓ ਹੁਣ ਤੁਸੀਂ।
ਹੂੰ। ਠੀਕ ਹੈ, ਤਾਂ ਹੀ ਖੁਸ਼ ਹੈ।
ਹਾਂਜੀ ਹਾਂਜੀ।
ਠੀਕ ਨੀ ਲੈ ਬਾਈ ਇੱਕ।
ਖੁਸ਼ੀ ਤਾਂ ਹੁੰਦੀ ਹੋਏ ਜੀ ਮਾਂ ਬਾਪ ਨੂੰ ਮਿਲ ਕੇ।
ਹਾਂ, ਠੀਕ ਹੈ।
ਪਹਿਲਾਂ ਵੀਰ ਜੀ ਦੀ ਸਲਾਹ ਬਣੀ ਤੇ ਵੀਰ ਜੀ ਤੁਹਾਨੂੰ ਪਤਾ ਵੀ ਰਾਤ ਦੀ ਡਿਊਟੀ ਕਰਕੇ ਉਹਨਾਂ ਦਾ ਔਖਾ ਹੀ ਰਹਿੰਦਾ ਥੋੜਾ ਜਿਹਾ।
ਅੱਛਾ।
ਹਾਂਜੀ। ਕੁਛ ਆਇਆ ਫਿਰ ਬੱਚੇ ਲੱਗ ਜਾਂਦੇ ਮਗਰ।
ਠੀਕ ਹੈ। ਹੂੰ।
ਮੋਟਰਸਾਈਕਲ ਪਰ ਔਖਾ ਜੀ ਥੋੜਾ ਜਿਹਾ।
ਹਾਂ, ਚੱਲ ਬਾਈ, ਚੱਲ ਰਿਹਾ ਕੰਮ।
ਠੰਡ 'ਚ। ਮੈਂ ਤਾਂ ਵੈਸੇ ਰੋਕਿਆ ਹੀ ਤੇ ਮੈਂ ਸਭਾ ਤੱਕ ਆ ਜਿਓ, ਮੰਡ ਦੀ ਸਭਾ ਵੀ ਆਉਣੇ ਵਾਲੀ ਹੁੰਦੀ ਜੀ ਆਪਣੀ।
ਹਾਂ, ਲਓ ਬਾਈ, ਸਾਡੇ ਬਰਸੀ ਹੁੰਦੀ ਆ ਉਰੇ ਮਸਤਾਂ ਦੇ, ਉੱਥੇ ਨੂੰ ਅਸੀਂ ਬੁਲਾਉਂਦੇ ਹੁੰਦੇ, ਆਉਣਾ ਪਰ ਹੈਗਾ ਉਹਨਾਂ ਨੇ।
ਬਰਸੀ। ਹਾਂਜੀ। ਹਾਂਜੀ, ਪਾਪਾ ਜੀ ਫਿਰ ਕਹਿੰਦੇ ਵੀ ਤਿਉਹਾਰ ਤਾਂ ਤਿਉਹਾਰ ਹੀ ਆ।
ਹਾਂ, ਜਿੱਕਣਾ ਆਪਾਂ ਕਹਿ ਕੇ ਆਏ ਭੈਣ ਨੂੰ ਕੱਲ੍ਹ ਸਮਾਨ ਦੇ ਕੇ ਆਏ, ਇੱਕਣਾ ਹੀ ਉਹ।
ਹਾਂਜੀ। ਜਾਣਾ ਤਾਂ ਚਾਹੀਦਾ ਜੀ, ਮੇਲ ਮਿਲਾਪ ਹੋ ਜਾਂਦਾ ਜੀ। ਜਦੋਂ ਨੇ ਕਿਤੇ ਆਉਣਾ ਤਾਂ ਜੀ ਠੰਡ 'ਚ ਆਪਾਂ ਕਹੀ ਜਾਂਦੇ ਠੰਡ ਆ ਠੰਡ ਆ, ਹੁਣ ਤਿਉਹਾਰ ਸਿਰ ਆ ਤਾਂ ਗਏ।
ਹਾਂ, ਇਹ ਹੈ, ਜਾ ਨਹੀਂ ਹੁੰਦਾ ਹੈਗਾ ਕਿਤੇ।
ਹਾਂਜੀ। ਜਾ ਨਹੀਂ ਹੁੰਦਾ ਹੈ। ਹੁਣ ਆਪਾਂ ਵੀ ਕੱਲ ਗੱਡੀ ਕਰਕੇ, ਚਲੋ ਵਾਹਿਗੁਰੂ ਜੀ ਨੇ ਆਪਾਂ ਨੂੰ ਗੱਡੀ ਦਿੱਤੀ ਆ, ਹੁਣ ਥੋੜੀ ਜਿਹੀ ਮੌਜ ਹੋ ਗਈ ਵੀ ਹਵਾ ਨਹੀਂ ਲੱਗਦੀ ਹੈਗੀ, ਬੱਚੇ ਚਲੇ ਜਾਂਦੇ ਨਾਲ।
ਹਾਂ, ਉਹ ਵੀ ਬਾਈ ਧੰਨਵਾਦ ਆ ਸਾਰੇ ਸਬਸਕ੍ਰਾਈਬਰ ਵੀਰਾਂ ਦਾ ਜਿਹੜੇ ਕਹਿੰਦੇ ਤੇ ਹਨਾ, ਹੈ ਹਨਾ, ਬਿਰਥੀ ਨਾ ਜਾਵੇ ਜਨ ਕੀ ਅਰਦਾਸ ਬਾਈ, ਪਤਾ ਨਹੀਂ ਕਿਹਦੀ ਪੂਰੀ ਹੋਈ ਅਰਦਾਸ ਵੀ।
ਹਾਂਜੀ ਹਾਂਜੀ, ਸਾਰਿਆਂ ਨੇ ਅਰਦਾਸ ਕਰੀ ਜੀ ਸਾਡੇ ਵਾਸਤੇ। ਹਾਂਜੀ।
ਧੰਨਵਾਦ ਆ ਹਨਾ ਸਾਰਿਆਂ ਦਾ ਹੀ।
ਹਾਂਜੀ, ਸਾਰਿਆਂ ਦਾ ਹੀ।
ਸਾਰਿਆਂ ਨੂੰ ਦੇਵੇ ਰੱਬ ਗੱਡੀਆਂ, ਧੀ ਪੁੱਤ, ਖੁਸ਼ੀਆਂ ਸਾਰਿਆਂ ਨੂੰ ਦੇਵੇ।
ਹਾਂਜੀ। ਸਾਰੇ ਖੁਸ਼ ਰਹਿਣ।
ਤੇ ਮੌਸਮ ਬਾਈ ਸੂਰਜ ਹੈ, ਨਿਕਲ ਨਹੀਂ ਰਿਹਾ ਨਾ,
ਨਹੀਂ, ਸੂਰ ਦਾ ਤਾਂ ਔਖਾ ਹੀ ਹੈ ਜੀ।
ਸੂਰਜ ਦਾ ਔਖਾ ਹੀ ਹੈ। ਹਾਂ, ਫਿਰ ਹੁਣ ਬਣਾਤਾ ਕੁਛ ਚਾਹ ਪਾਣੀ ਲੱਸੀ ਮਨ?
ਉਹਨਾਂ ਨੇ ਮੈਂ ਫੋਨ ਕਰਤਾ ਸੀ ਸਵੇਰੇ, ਕਹਿੰਦੇ ਚਾਹ ਪੀਣੀ ਆ, ਅਸੀਂ ਅੱਗੇ ਜਾਣਾ ਹੈ, ਉਹ ਭੂਆ ਜੀ ਵੀ ਆਏ ਵੇ ਨਾ ਥੋੜੀ ਦੂਰ ਨੂੰ, ਭੂਆ ਕੋਲ ਚਲੇ ਜਾਂਦੇ ਫਿਰ।
ਹਾਂ, ਚੱਲ ਠੀਕ ਆ, ਹੁਣ ਤੂੰ ਮੈਨੂੰ ਐਂ ਕਰ, ਮੈਨੂੰ
ਕੁਛ ਐਂ ਜੀ ਖੇਤੀਬਾੜੀ ਦਾ ਕੰਮ ਆ, ਤੁਹਾਨੂੰ ਪਤਾ ਥੋੜਾ ਹੀ ਟਾਈਮ ਹੁੰਦਾ ਹੈ ਜੀ।
ਹਾਂ ਵਿੱਚੇ ਮੈਨੂੰ ਵਿੱਚੇ ਉਹ ਨਿਆਣਿਆਂ ਨੂੰ ਹੁਣ ਮਾੜੀ ਮਾੜੀ ਜਿਹੀ ਗਰਮ ਜਿਹੀ ਚਾਹ ਬਣਾ ਦੇ।
ਗਰਮ ਚਾਹ, ਹਾਂਜੀ।
ਠੀਕ ਹੈ, ਜਿੰਨਾਂ ਨੂੰ
ਮੈਂ ਤਾਂ ਸੋਚਦੀ ਸੀ ਮੈਂ ਸਫਾਈ ਕਰਦੀ, ਤੁਸੀਂ ਉਹ ਬਣਾ ਦਿਓ ਅੱਜ।
ਚੱਲ ਹਾਂ ਐਂ ਕਰ ਲੈ, ਮੈਂ ਬਣਾ ਦਿੰਦਾ ਚਾਹ, ਕੋਈ ਗੱਲ ਨਹੀਂ।
ਹਾਂਜੀ। ਬਣਾ ਲੂੰਗੇ।
ਹਾਂ, ਬਣਾ ਦਿੰਦਾ ਚਾਹ ਨੂੰ ਕਿਆ ਹੈ, ਨਾਲੇ ਫਿਰ ਮੈਂ ਤੈਨੂੰ ਦੱਸਤਾ, ਹਲੇ ਤੂੰ ਦੁੱਧ 'ਚ ਹੱਥ ਘੁੱਟਦੀ ਹੋਊਂਗੀ, ਮੈਂ ਫਿਰ ਦੁੱਧ ਆਪਾਂ ਖੁੱਲ੍ਹਾ ਹੀ ਪੱਤੀ।
ਠੀਕ ਹੈ। ਹਾਂਜੀ।
ਚੱਲ ਪੰਮੂ ਨੂੰ ਪੁੱਛਦਾ, ਉਰੇ ਆ ਪੁੱਤ, ਪਰਮ ਭੱਜ ਗਿਆ ਓਏ, ਭੱਜ ਗਿਆ ਮਾੜਾ ਜਿਹਾ, ਭੱਜ ਗਿਆ ਵੀ, ਭੱਜ ਗਿਆ ਵੀ ਆ ਪਾਣ ਜਿਹਾ।
ਠੀਕ।
ਹਾਂ ਪੰਮੂ, ਐਂ ਦੱਸ ਵੀ ਦੁੱਧ 'ਚ ਪੱਤੀ ਪਾਈਏ ਕਿ ਪਾਣੀ ਪਾਉਣਾ ਵਿੱਚ ਮਾੜਾ ਜਿਹਾ?
ਪਾਣੀ।
ਐ ਤੇਰੇ ਲੈ, ਪਾਣੀ ਪਾਉਣਾ ਪੈਣਾ ਹੁਣ ਚਾਹ ਨੂੰ।
ਤੇ ਰਾਤ ਨੂੰ ਦੁੱਧ ਤੜਕੇ ਮੰਗਦਾ ਹੈ ਜੀ।
ਪੀਣੀ ਆ ਚਾਹ? ਹਾਂ ਪੀਣੀ ਆ, ਉਹ ਕਹਿੰਦਾ, ਪਰਮ ਵੀ ਕਹਿੰਦਾ ਵੀ।
ਇਹ ਠੰਡ ਕਰਕੇ ਨਾ ਫਿਰ ਰਾਤ ਨੂੰ ਤੁਹਾਨੂੰ ਪਤਾ ਥੋੜਾ ਜਿਹਾ ਔਖੇ ਕਰਦੇ ਨਿਆਣੇ, ਜਣੀ ਰਾਤ ਨੂੰ ਡੇਲੀ ਦੁੱਧ ਪੀਂਦਾ ਹੈ।
ਹੂੰ ਹੂੰ। ਇਹ ਤਾਂ ਹੈਗਾ ਹੀ ਆ, ਸਹੀ ਗੱਲ ਆ।
ਦਿਨ ਚ ਜੇ ਉਹ ਕਹਿ ਦਈਏ ਵੀ ਜੇ ਦੁੱਧ ਗਰਮ ਕਰ ਦਿੰਦੇ, ਦਿਨ ਚ ਨਹੀਂ ਮੰਗਦਾ, ਰਾਤ ਨੂੰ ਮੰਗ ਕੇ ਲੈਣਾ ਦੁੱਧ ਵੀ ਦੁੱਧ ਦਾ।
ਹਾਂ, ਆਹ ਤਾਂ ਫਿਰ ਹੈਗਾ ਹੀ, ਪਾਪੇ ਕਰਕੇ ਹੱਥ ਪਈ ਵੀ ਨੂੰ ਬਾਈ, ਪਾਪਾ ਪੀਂਦਾ ਉਹਦੇ।
ਹਾਂਜੀ। ਭਾਣਜਾ ਆਇਆ ਜੀ, ਰਾਤ ਮਟਰ ਪਨੀਰ ਦੀ ਸਬਜ਼ੀ ਬਣਾਈ ਸੀ।
ਐ ਤੇਰੇ।
ਸਵੇਰੇ ਕਹਿੰਦਾ ਮੰਮੀ ਚੌਲ ਖਾਣੇ ਆ, ਚੌਲ ਬਣਾ ਕੇ ਹਟੀ ਤੀ ਜੀ।
ਹਾਂ, ਠੀਕ ਹੈ, ਠੀਕ ਹੈ।
ਤਾਂ ਹੀ ਹੁਣ ਚਾਹ ਮੰਗ ਰਹੇ ਆ ਜੀ।
ਠੀਕ ਹੈ ਬਾਈ, ਸਾਰਿਆਂ ਦੀ ਖੁਆਇਸ਼ਾਂ ਪੂਰੀਆਂ, ਪਰਮ ਦੀ ਵੀ, ਭਾਣਜੇ ਦੀ ਵੀ, ਜਸ਼ਨ ਦੀ ਵੀ, ਸਾਰਿਆਂ ਦੇ ਹੀ ਖਿਆਲ ਰੱਖਣਾ ਪੈਂਦਾ ਹੈ। ਚਲੋ ਬਾਈ, ਹੁਣ ਆ ਰਹੇ ਸਹੁਰੇ ਉਹਨਾਂ ਦੀ ਵੀ ਆਪਾਂ ਨੇ ਉਡੀਕ ਕਰਨੀ ਹੈ। ਅਤੇ ਆਹ
ਉਹ ਥੋੜਾ ਜਿਹਾ ਛੇਤੀ ਉਹ ਕਹਿੰਦੇ ਤੇ ਕਹਿੰਦੇ ਸੀ ਛੇਤੀ ਉਹ ਆਉਣਾ ਸਾਜਰੇ ਵੀ, ਤਾਂ ਹੀ ਲੱਗੀ ਵੀ ਤੀ ਮੈਂ ਵੀ ਕੰਮ ਫਟਾਫਟ ਨਿਬੇੜਨਾ।
ਅੱਛਾ, ਆਹ ਦੇਖ ਲੈ, ਆਹ ਦੇਖੋ, ਆਹ ਦੇਖੋ, ਆਹ ਦੇਖੋ ਕਿੱਥੇ ਕਿੱਥੇ ਕਿਆ ਕਿਆ ਸਮਾਨ ਰੱਖਿਆ ਹੋਇਆ ਇਹਨੇ।
ਨਿਸ਼ਾਨੇ ਲਾਉਣ ਨੂੰ।
ਕਿਆ ਇਹਨੂੰ ਕਹਿ ਦੂੰਗੇ ਦੱਸੋ ਬਾਈ। ਮੈਂ ਕਹਿੰਦਾ ਵੀ ਇਹ ਦੋ ਤਿੰਨ ਕੱਪੜੇ ਤਾਂ ਸਾਰੀ ਦਿਹਾੜੀ ਦੇ ਹੈਗੇ ਆ ਹਨਾ।
ਹਾਂਜੀ, ਵੱਧੇ ਹੋ ਜਾਂਦੇ ਜੀ।
ਆਹ ਲੈ, ਇਹ ਆਹ ਕੰਮ ਆ ਜੀ ਲੈ।
ਹਟਦਾ ਹੈ ਨਹੀਂ ਜੀ ਠੰਡ।
ਹੈਂ,
ਹਟਦਾ ਵੀ, ਬੱਚੇ ਕਿੱਥੇ ਰੁਕਦੇ ਆ ਜੀ ਠੰਡ 'ਚ, ਆਪਾਂ ਨੂੰ ਲੱਗਦੇ ਇਹਨਾਂ ਨੂੰ।
ਇਹਨੂੰ ਰੋਕ ਵੀ ਕੌਣ ਲਊਗਾ ਲੈ। ਦੇਖੋ ਬਾਈ, ਦੱਸੋ ਮੈਨੂੰ Comment ਕਰਕੇ ਦੱਸੋ ਵੀ ਕੋਈ ਰੋਕ ਲੂਗਾ ਬੱਚਿਆਂ ਨੂੰ, ਹੈਂ, ਵੀ ਕਿਆ ਕਰਦੇ ਆ।
ਤੁਸੀਂ ਮੇਰੇ ਟੀਮ 'ਚ
ਇਹ ਚਲ ਆਏ ਆ ਜੀ, ਇਹ ਜਾਣੀ ਖੜ ਕੇ ਖੇਲੀ ਜਾਂਦੇ, ਗਿਰਦੇ ਨਹੀਂ ਹੈਗੇ, ਖੇਡਦੇ ਤਾਂ ਨਹੀਂ ਹੈ।
ਆਹ ਦੇਖ। ਆ ਲੈ,
ਮੈਂ ਦੂਈ ਆ, ਐਂ ਦੱਸ ਕੇ ਤੂੰ ਕਿਹੜੀ ਟੀਮ 'ਚ ਆ?
ਵਾ ਹੁਣ ਸਾਈਕਲੀਆਂ ਤੇ ਕੇ ਭਜਾ ਦੇਣੇ ਆ ਜੀ, ਗੇੜਾ ਲਾਉਣ ਨੂੰ,
ਹਾਂ,
ਮੇਰੇ ਕੋਲ ਸਾਰੀਆਂ ਬੰਦੂਕਾਂ ਹੈਗੀਆਂ,
ਠੰਡ ਉਤਰ ਜਾਣੀ ਇੰਨੇ
ਆ ਲੈ
ਤੁਹਾਡੇ ਕੋਲ ਕੋਈ
ਚਿਰ ਨੂੰ।
ਦੇਖਿਓ।
ਬੰਦੂਕਾਂ ਨਹੀਂ ਫਿਰ ਹੈਗੀਆਂ। ਤੁਹਾਡੀਆਂ ਬੰਦੂਕਾਂ ਉੱਧਰ ਆ, ਸਾਡੀ ਇੱਧਰ।
ਚਲੋ ਬਾਈ, ਚੱਲ ਰਿਹਾ ਕੰਮ ਤੇ ਮਿਲਦੇ ਹੁਣ। ਆ ਰਹੇ ਪਰਮ ਦੇ ਨਾਨਕੇ ਵੀ, ਉਹਨਾਂ ਨਾਲ ਮਿਲਾਉਂਦੇ ਆ ਤੁਹਾਨੂੰ।
ਅਸਾਂ ਮੇਰਾ ਇਲਾਕਾ ਆਹ
ਤੇ ਬੱਚਿਆਂ ਦਾ ਤਾਂ ਕੰਮ ਚੱਲੀ ਜਾਣਾ ਜੀ ਇੱਕਣਾ ਹੀ ਆ।
ਬਾਈ, ਦੇ ਮੇਰੀ ਬੰਦੂਕ
ਦੇਖੋ ਆਹ, ਲੜੋ ਨਾ ਵੀ, ਲੜੋ ਨਾ। ਇਹ ਆ ਦੇਖੀ, ਇਹ ਆ ਦੇਖੀ, ਇਹ
ਬੰਦੂਕ ਨਹੀਂ ਖਾਣੇ, ਤਲਵਾਰਾਂ ਬਾਈ ਮੇਰੀਆਂ ਬੰਦੂਕਾਂ ਹੈ, ਤੁਸੀਂ ਆਪਣੇ ਇਲਾਕੇ 'ਚ ਰੱਖੋ।
ਐਸਾ ਭਾਣਜਾ ਵੀ ਕਹਿੰਦਾ ਮੈਨੂੰ ਛੱਡਿਆ ਮੰਮੀ। ਮੈਂ ਕਾਹਤੇ ਹੋਰ ਰਹਿ ਜਾ, ਸਾਡਾ ਵੀ ਜੀ ਲੱਗਿਆ ਹੋਇਆ ਤਾਂ।
ਹਾਂ ਹਾਂ ਹੂੰ
ਕਹਿੰਦਾ ਨਹੀਂ, ਮੇਰਾ ਕੰਮ ਕੰਪਲੀਟ ਕਰਕੇ ਆਇਆ ਤਾਂ ਕੱਲ ਗਿਆ ਤਾਂ ਨਾ ਆਪਣੇ ਨਾਲ ਇਹਨੇ ਫੋਨ ਦੇਖ ਲਿਆ।
ਹਾਂ
ਕਹਿੰਦਾ ਮੈਡਮ ਨੇ ਹੋਰ ਕੰਮ ਪਾਤਾ, ਕਹਿੰਦਾ ਮੈਂ ਤਾਂ ਕੰਮ ਕਰਨਾ ਆਪਣਾ ਜਾ ਕੇ।
ਹਾਂ, ਪੜ੍ਹਨ ਨੂੰ ਤੇਜ਼ ਆ, ਠੀਕ ਨੀ।
ਤੁਹਾਡਾ ਇਲਾਕਾ ਉੱਧਰ ਆ, ਉੱਤੇ ਤੁਹਾਡੇ ਕੋਲ ਇੰਨੇ
ਛੱਡਿਆ ਹੁੰਦਾ ਜੇ ਇਹਨੇ ਕਿਹਾ, ਵੈਸੇ ਪੜ੍ਹਨ ਨੂੰ ਹੈਗਾ।
ਨਿਆਣਿਆਂ ਨੂੰ ਆਪਣੇ ਬੱਚਿਆਂ ਨਾਲ ਤੇ ਜ਼ਿਆਦਾ ਸਮਝਦਾਰ ਆ ਥੋੜਾ ਜਿਹਾ,
ਹਾਂ, ਸਮਝਦਾਰ ਹੈਗਾ।
ਬਾਈ ਮੈਨੂੰ ਕੱਲਾ ਰਹਿਣਾ
ਆ ਲੈ
ਹਟ ਜਾਂਦਾ ਸ਼ਰਾਰਤ।
ਪਸੰਦ ਆ, ਮੈਂ ਫਿਰ ਉੱਧਰ ਚੱਲਿਆ ਜਾ ਤੁਸੀਂ।
ਲੈ ਬਾਈ, ਹੋ ਗਈ ਲੜਾਈ। ਹਾਂ ਦੇਖੋ, ਇੱਕਣਾ ਬਾਈ ਆ, ਇਹ ਨਿਆਣੇ ਆ, ਲੜਾਈ ਵੀ ਇਹਨਾਂ ਦੀ ਮੁਰਗਿਆਂ ਵਾਲੀ ਆ
ਬੰਦੂਕਾਂ ਉੱਧਰ ਹੀ ਰਹਿ।
ਹਾਂਜੀ ਹਾਂ, ਜੇ ਇੱਕ ਜਾਣਾ ਅੰਦਰ ਦੀ ਚਲੇ ਗਿਆ, ਜਦ ਚਲੇ ਜਾਂਦੇ ਵਿੱਚ ਵਿੱਚ।
ਜਦੇ ਇਕੱਠੇ। ਆਹ ਦੇਖ, ਇਹ ਆਹ ਲੜ ਪਏ, ਆਹ ਲੜ ਪਏ, ਆਹ ਲੜ, ਬੰਦੂਕ ਪਿੱਛੇ ਲੜਾਈ ਹੋ ਗਈ।
ਕੋਈ ਨਾ, ਮੈਂ ਤੁਹਾਤੋਂ ਵਧੀਆ ਲਊਂਗਾ ਫੇਰ ਨੂੰ।
ਹਾਂ, ਆ ਲੈ ਬਈ, ਲੜਾਈ ਹੋ ਗਈ ਬੰਦੂਕ ਪਿੱਛੇ। ਉਹ ਨਵੀਂ ਬੰਦੂਕ ਲੈਣ ਗਿਆ ਅੰਦਰ ਤੇ। ਚਲੋ ਬਾਈ, ਚੱਲ ਰਿਹਾ ਕੰਮ ਇੱਕਣਾ ਹੀ। ਤੇ ਹਾਂ, ਆ ਰਹੇ ਬਸ, ਤੂੰ ਚਾਹ ਧਰ।
ਹਾਂਜੀ, ਬਸ ਲੱਗੀ।
ਲੋ ਬਾਈ, ਪਰਮ ਦੇ ਨਾਨਕੇ ਵੀ ਪਹੁੰਚ ਗਏ। ਲੋਹੜੀ ਦਾ ਤਿਉਹਾਰ ਆ ਗਿਆ ਨੇੜੇ। ਤੇ ਇੱਧਰ ਮਿਲੋ ਪਾਪਾ ਜੀ ਨੂੰ। ਪਾਪਾ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੈ ਜੀ?
ਸਭ ਠੀਕ ਹੈ।
ਫਸਲਬਾੜੀ ਜੀ?
ਬਹੁਤ ਵਧੀਆ।
ਪੋਤੀਆਂ ਘਰ ਰਹਿ ਗਈਆਂ ਹੈ।
ਹਾਂ।
ਚਲੋ, ਤੇ ਬਾਈ ਇੱਧਰ ਬੈਠੇ ਆ, ਇੱਧਰ ਚੱਲ ਰਿਹਾ ਟੀਵੀ। ਪਰਮ ਆਪਣੀ ਨਾਨੀ ਦੀ ਗੋਦੀ 'ਚ। ਮੰਮੀ ਸਤਿ ਸ਼੍ਰੀ ਅਕਾਲ। ਹਾਂ, ਸਤਿ ਸ਼੍ਰੀ ਅਕਾਲ ਬੁਲਾ ਵੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ।
ਹੋਰ ਮਾਤਾ ਠੀਕ ਹੈ?
ਹਾਂ ਭਾਈ, ਠੀਕ ਹੈ।
ਦੇਖ ਲੈ ਇੰਨੀ ਠੰਡ ਦੇ ਵਿੱਚ ਫਿਰ।
ਹੋਰ ਠੀਕ ਹੈ, ਨਹੀਂ ਹੈਗੀ, ਆਉਣਾ ਪੈਂਦਾ ਹੈ ਠੰਡ ਵਿੱਚ।
ਹੈਂ? ਅੱਛਾ।
ਹੋਰ ਠੀਕ ਠਾਕ?
ਹਾਂ, ਵਧੀਆ ਬਾਈ। ਇੱਧਰ ਬਾਈ ਬੈਠੀ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਾਈ, ਤੂੰ ਬੜੀ ਖੁਸ਼ ਆ।
ਹਾਂਜੀ, ਮੰਮੀ ਨਾਲ ਹੀ ਆਏ ਅੱਜ, ਸੰਧਾਰਾ ਆਇਆ ਜੀ।
ਅੱਛਾ ਅੱਛਾ, ਹਾਂ ਲੈ ਬਾਈ, ਖੁਸ਼ ਹੋ ਗਈ।
ਆ ਦੇਖੋ ਬੈਗ ਭਰ ਕੇ ਲੋਹੜੀ ਦਾ ਜੀ।
ਹੈਂ?
ਲੋਹੜੀ ਦਾ। ਮੈਂ ਤਾਂ ਰੋਕਦੀ ਤੀ ਜੇ, ਠੰਡ ਬਹੁਤ ਸੀ, ਫਿਰ ਮੋਟਰਸਾਈਕਲ ਪਰ ਔਖਾ ਲੱਗਦਾ ਨਾ ਥੋੜਾ ਜਿਹਾ ਆਉਣਾ, ਵੀ ਧੁੱਪ 'ਚ ਜੰਮ ਕੇ ਤਿਆਰ ਜਿਹਾ, ਕਹਿੰਦੇ ਵੀ ਤਿਉਹਾਰ ਨਹੀਂ ਸੋਹਣਾ ਲੱਗਦਾ ਏ।
ਹਾਂ। ਪਰ ਪਾਪਾ ਨਹੀਂ ਬਾਈ ਸਾਡਾ ਟਿਕਦਾ ਇਹ।
ਪਾਪਾ ਜੀ ਤਾਂ 2-3 ਦਿਨ ਪਹਿਲਾਂ ਹੀ ਆ ਜਾਂਦੇ, 2-3 ਦਿਨ ਪਹਿਲਾਂ ਹੀ ਆ ਜਾਂਦੇ ਤਾਂ।
ਹੈਂ? ਹਾਂ, ਸਹੀ ਗੱਲ ਹੈ। ਪਰ ਮੰਮੀ ਨੇ ਸਵੇਰੇ ਫੋਨ ਕਰਕੇ ਕਹਿ ਦਿੱਤਾ ਤਾ ਵੀ ਪਰ ਆਉਣਾ ਅਸੀਂ ਅੱਜ, ਹੈ ਨਾ? ਹੈਂ?
ਹਾਂਜੀ।
ਨਾਲੇ ਬਾਈ ਦੋ ਤਿੰਨ ਮਿਲਣਾ ਤਾਂ ਨਾਨੀ ਨੇ। ਹੈਂ? ਠੀਕ ਨੀ? ਕਿਆ ਲੈ ਕੇ ਆਈ ਨਾਨੀ ਪੁੱਤ?
ਚੀਜੀ।
ਹੋ ਚੀਜੀ ਤਾਂ ਹੀ ਬੈਠਾ ਬਾਈ ਇਹ, ਸਿਰਫ ਕਿਆ ਸਿਰਫ ਇਹਦੇ ਕਰਕੇ ਵੀ ਮੈਂ ਸਮਾਨ ਦੇਖਣਾ।
ਕੀ ਲਿਆਂਦੀ ਹੈ?
ਆਹ ਦੇ ਨਹੀਂ, ਇਹ ਆਉਂਦਾ ਨਹੀਂ ਹੈਗਾ ਉਰੇ। ਮੇਨ ਚੀਜ਼ ਹੈ ਜਿਹੜੀ ਇਹ ਆਹ ਦੇਖ, ਮੈਨੂੰ ਲੱਗਦੀ ਪੰਮੂ ਨੂੰ ਗੁਪਤ।
ਸ਼ੌਲ ਆ ਗਈ ਜੀ।
ਅੱਛਾ, ਸੌ ਆ ਗਈ ਤੇਰੀ। ਹੈਂ?
ਹਾਂਜੀ।
ਹਟਦੀ ਨਹੀਂ ਹੈਗੀ।
ਓਕੇ।
ਚੱਲ ਆਹ ਤਾਂ ਫਿਰ ਤਾਂ
ਹੈਗੀਆਂ ਤੇ ਮੇਰੇ ਕੋਲ ਕਹਿੰਦਾ ਲਿਆਉਣੀਆਂ ਤੀਆਂ।
ਲਓ ਬਾਈ, ਮਾਂ ਤਾਂ ਮਾਂ ਹੀ ਹੁੰਦੀ ਆ, ਸਹੀ ਗੱਲ ਹੈ ਵੀ ਜੋ ਕੁਛ ਮਰਜ਼ੀ ਹੈ, ਚੋਰੀ ਗੁਪਤੀ ਕੋਈ ਨਾ ਕੋਈ ਚੀਜ਼ ਆ ਜਾਂਦੀ ਹੈ, ਹਨਾ?
ਹਾਂਜੀ।
ਹੈਂ?
ਹਾਂਜੀ, ਦੇਈ ਜਾਂਦੀ ਮੰਮੀ ਤਾਂ ਸਮਾਨ।
ਮੰਮੀ ਤਾਂ ਦੇਈ ਜਾਂਦੀ ਹੈ ਐਵੇਂ ਥੋੜ੍ਹਾ।
ਰੋਕਦੀ ਮੈਂ ਬਥੇਰਾ, ਮੰਗਦੀ ਐ ਨਹੀਂ ਜੀ।
ਹੈਂ?
ਰੋਕਦੀ ਤਾਂ ਹੁੰਦੀ, ਕਹਿੰਦੇ ਤਿਉਹਾਰ ਨਾਲੇ ਸੋਹਣੇ ਲੱਗਦੇ ਹੁੰਦੇ ਜੰਨੇ ਨੇ ਤਾਂ।
ਹਾਂ, ਤਾਂ ਹੀ ਤਾਂ ਨਿਆਣੇ ਨਾਨੀ ਨਾਨੀ ਕਰਦੇ ਆ। ਹੈਂ?
ਹਾਂਜੀ।
ਠੀਕ ਨੀ? ਆਹ ਲੈ ਬਈ, ਆਹ ਹੈ ਅਸਲੀ। ਆਹ ਕਿਆ ਪੰਮੂ? ਹੋ ਕਿਆ ਹੈ ਬਈ?
ਹੋਰ
ਆਹ ਦੇਖ, ਹੁਣ ਆਈ ਬਈ ਗੱਚਕ। ਆਹ ਲਾ ਰੋੜੀਆਂ।
ਠੀਕ ਹੈ।
ਹਾਂ, ਨਾਨੀ ਨੂੰ thank you ਤਾਂ ਕਹਿ ਦੇ।
ਲੱਡੂ ਤਾਂ ਮੈਂ ਲੱਡੂ ਤਾਂ ਬਥੇਰੇ ਖਾਣੇ, ਖਰਾਬ ਕਰਦੇ ਨਿਆਣੇ, ਮੈਂ ਚੁੱਪ ਹੋ।
ਹੈਂ? ਹਾਂ, ਉਹ ਨਾਨੀ ਨੂੰ thank you ਤਾਂ ਕਰਦੇ ਘੁੰਮ ਕੇ। ਹਾਂ, ਕਿ ਨਾਨੀ ਆ ਜੇ ਕਰ ਛੇਤੀ ਕਹਿ ਦੇ। ਹਾਂ, ਕਿ ਛੇਤੀ ਕਿਹੜਾ।
ਅੱਛਾ, ਚੀਜ਼ੀ ਲੈ ਕੇ।
ਹਾਂ,
ਅੱਜ ਲੱਡੂ ਨਹੀਂ ਜਾਂਦੇ ਮੈਂ ਤੇਰੀ ਮੰਮੀ ਮਨਾ
ਮਾੜਾ ਜਿਹਾ ਕਹਿ ਦੇ ਘੁੰਮ ਕੇ ਕਿ ਨਾਨੀ ਛੇਤੀ ਆਏ ਕਰ, ਕਹਿ ਦੇ, ਕਹਿ ਦੇ ਮਾੜਾ ਜਿਹਾ।
ਕਹਿ ਪਹਿਲਾਂ।
ਓ
ਛੇਤੀ ਆਏ ਕਰ।
ਹਾਂ।
ਉਹ ਨਾਨਾ ਜੀ ਲੈ ਕੇ ਹੀ ਨਹੀਂ ਆਉਂਦਾ ਛੇਤੀ।
ਹੈਂ?
ਅੱਜ ਵੀ ਠੰਡ ਬਹੁਤ ਸੀ, ਮੋਟਰਸਾਈਕਲ ਪਰ ਆਏ ਆ।
ਠੰਡ ਬਹੁਤ ਵੀ ਆ ਗਏ।
ਹਾਂ, ਠੰਡ ਥੀ ਬਾਈ।
ਫਿਰ ਭਤੀਜੀਆਂ ਲੱਗਦੀਆਂ ਸੀ, ਮੰਮੀ ਕਹਿੰਦੇ ਨਾਲ ਫਿਰ ਉਹਨਾਂ ਰੋਕਣਾ ਪਿਆ, ਠੰਡ ਲੱਗ ਜਾਂਦੀ ਹੈ।
ਅੱਛਾ, ਸਹੀ ਗੱਲ ਹੈ। ਚਲੋ ਠੰਡ ਕਰਕੇ ਔਖਾ ਹੋ ਜਾਂਦਾ। ਅਤੇ ਬਾਈ ਬੰਦਾ ਸਾਡਾ ਹੁਣ ਹੋ ਗਿਆ ਖੁਸ਼, ਅਤੇ ਹੁਣ ਇਹਨੇ ਨਾਨਾ ਨਾਨੀ ਨੂੰ ਜਾਣ ਦੀ ਦੇਰ ਆ ਵੀ ਇਹਨੇ ਆਹ ਮੂੰਗਫਲੀ ਖਾਣੀ ਆ ਬਸ, ਮੇਨ ਮਕਸਦ।
ਚੈੱਕ ਕਰਦਾ ਸਮਾਨ, ਚੈਕਿੰਗ ਚੱਲ ਰਹੀ ਹੈ।
ਹੈਂ? ਹਾਂ, ਚੈਕਿੰਗ ਚੱਲ ਰਹੀ ਹੈ। ਚਲੋ ਕੋਈ ਨਹੀਂ, ਨਿਆਣਿਆਂ ਨੂੰ ਹੁੰਦਾ ਹੀ ਹੈ।
ਠੀਕ ਆ।
ਜਦੋਂ ਉੱਧਰ ਸਾਡੇ ਨਾਨਕੇ ਹੁੰਦੇ ਤੇ ਬਾਈ ਇੱਕਣਾ ਹੀ ਹੁੰਦਾ ਤਾਂ ਚਾਅ ਸਾਰਿਆਂ ਨੂੰ। ਅਤੇ ਚਲੋ ਚੱਲ ਰਿਹਾ ਕੰਮ ਆ। ਪਰਮ ਹਰ ਕਿਆ ਚੱਲ ਰਿਹਾ ਤਾਂ, ਕਿਆ ਦੇਖ ਰਿਹਾ ਤਾ? ਡੌਗੀ ਹੈ ਨਾ ਬਾਈ। ਪਰਮ ਵਿੱਚ LCD ਦੇਖ ਰਿਹਾ ਤਾ। ਚਲੋ ਬੈਠੇ ਆ ਸਾਰੇ, ਵਾਹਿਗੁਰੂ ਰੱਖਣੇ ਰੱਖੇ ਖੁਸ਼। ਲਓ ਬਾਈ, ਚੱਲੇ ਪਰਮ ਦੇ ਨਾਨਕੇ।
ਬਾਏ।
ਆ ਇਹ ਆ
ਹੌਲੀ ਹੌਲੀ ਠੀਕ ਹੈ, ਤੇਰੇ ਫੇਰ ਖੁੱਲੇ ਰਹਿੰਦੀ ਹੈ।
ਚੱਲ।
ਤੂੰ ਕਦ ਆਉਂਦਾ ਹੁਣ?
ਕਿ ਧੁੱਪਾਂ ਤੇ ਆਊਂਗਾ ਹੁਣ, ਧੁੱਪਾਂ ਤੇ।
ਹਾਂ, ਧੁੱਪਾਂ ਤੇ ਆਉਂਗੇ ਕਿ। ਚਲੋ ਬਾਈ, ਲੈ ਤਿਆਰ ਬਰ ਤਿਆਰ ਸਾਰੇ। ਇੱਧਰ ਮੋਟਰਸਾਈਕਲ ਵੀ ਹੋ ਗਿਆ ਤਿਆਰ ਜਾਣ ਨੂੰ।
ਆ ਜਾ ਬੰਦੂਕ ਲੈ ਕੇ।
ਇਹ ਆ ਲੈ ਬੰਦੂਕ ਚੱਕ ਲਈ ਬਾਈ, ਆ ਲੈ ਇਹਦੇ ਤਜਰਬੇ ਆ, ਇਹ ਬੰਦੂਕ ਪਰ ਜ਼ਰੂਰ ਲੈ ਕੇ ਜਾਣਾ ਹੁੰਦਾ ਨੇ। ਲੈ ਨਾਨੀ ਜਸ਼ਨ ਨੂੰ ਕੁਛ ਕਹਿੰਦੀ ਹੈ ਜਾਂਦੀ ਜਾਂਦੀ ਕੰਨ 'ਚ ਨੂੰ। ਚਲੋ ਲਓ ਬਾਈ, ਸਾਰੇ ਆ ਗਏ ਬਾਹਰ ਭੇਜਣਾ। ਬਾਏ ਕਰਦੇ ਮਾਮੀ ਨਾਨੀ ਨੂੰ ਬਾਏ ਓਏ। ਚਲ ਲੈ ਬਈ, ਚਲੋ ਚਲੋ ਬਈ, ਬਾਏ ਬਾਏ ਹੋ ਗਈ। ਔਰ ਫਲਾਂ ਲੈ ਕੇ ਬਾਈ ਅੰਦਰ ਭੱਜ ਗਿਆ। ਹੈਂ, ਇਹ ਉਹ ਦੇਖੀ, ਉਹ ਦੇਖ, ਉਹ ਦੇਖੋ, ਇਹ ਆਹ।
ਖੇਡਣ ਦੀ ਅੱਛੀ ਹੈ।